ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ ਜੀ। ਸੋ ਅੱਜ ਆਪਾਂ ਤੁਹਾਨੂੰ ਦਿਖਾਉਣ ਜਾਣੇ ਸੀ ਫੈਸ਼ਨ ਫਰੂਟ। ਦੇਖੋ, ਜਿਹੜੇ ਆਪਾਂ ਪਹਿਲਾਂ ਵੀ ਇੱਕ ਛੋਟੀ ਵੀਡੀਓ ਪਾਈ ਸੀਗੀ, ਜਿਨ੍ਹਾਂ ਨੂੰ ਵਾਚ ਫਲਾਵਰ ਕਹਿੰਦੇ ਆ, ਵੀ ਜਿਹੜੇ ਇਹ ਫੁੱਲ ਹੁੰਦੇ ਆ ਨਾ, ਵੀ ਘੜੀ ਵਾਂਗੂ ਹੁੰਦੇ ਆ, ਜਿਵੇਂ ਵੀ ਘੜੀ ਦੀਆਂ ਸੂਈਆਂ ਹੁੰਦੀਆਂ, ਵੀ ਉਸ ਹਿਸਾਬ ਨਾਲ ਹੁੰਦੇ, ਤਾਂ ਕਰਕੇ ਇਹਨਾਂ ਨੂੰ ਵਾਚ ਫਲਾਵਰ ਕਹਿੰਦੇ ਆ। ਸੋ ਆ ਦੇਖੋ ਜੀ, ਜਿਹੜੀ ਬੇਲ ਹੈ ਇਹਨੇ ਬਹੁਤ ਫਲ ਚੱਕਿਆ ਹੋਇਆ ਹੈਗਾ, ਦੇਖੋ। ਤੇ ਇਹ ਫੈਸ਼ਨ ਫਰੂਟ ਐਵੇਂ ਦੇ ਹੁੰਦੇ ਆ। ਆ ਦੇਖੋ, ਤੁਹਾਨੂੰ ਦਿਖਾਈਏ। ਅਸੀਂ ਇਹ ਫੈਸ਼ਨ ਫਰੂਟ ਹੁੰਦੇ ਆ ਵੀ ਆਪਣੀ ਸਿਹਤ ਲਈ ਵਧੀਆ ਹੁੰਦੇ ਆ, ਖਾਣੇ ਚਾਹੀਦੇ। ਫਰੂਟ ਆ ਇਹ ਇੱਕ ਪ੍ਰਕਾਰ ਦਾ, ਇੱਕ ਪ੍ਰਕਾਰ ਦਾ ਕੀ ਇਹ ਫਰੂਟ ਹੀ ਹੈਗਾ, ਹਨਾ। ਤੇ ਇਹ ਦੇਖੋ, ਆਪਣੀ ਜਿਹੜੀ ਬੇਲ ਆ ਇਹ ਬਹੁਤ ਵੀ ਦੂਰ ਤੱਕ ਫੈਲੀ ਹੋਈ ਆ। ਉੱਥੋਂ ਆਪਣੀ ਇੱਥੋਂ ਜਿਹੜੀ ਇਹ ਸਟਾਰਟ ਹੋ ਜਾਂਦੀ ਆ, ਇੰਨੀ ਇੱਧਰ ਆ। ਦੇਖੋ, ਬਹੁਤ ਸੋਹਣੇ ਫੁੱਲ ਲੱਗੇ ਆ। ਅਸੀਂ ਫੁੱਲ ਤੇ ਫਲ ਵੀ ਬਹੁਤ ਵਧੀਆ ਚੱਕਿਆ ਹੋਇਆ ਬੇਲ ਨੇ। ਇਹਨੂੰ ਫੈਸ਼ਨ ਫਰੂਟ ਕਹਿੰਦੇ ਆ। ਇਹ ਖਾਣ 'ਚ ਵੀ ਵਧੀਆ ਹੁੰਦਾ ਗਾ। ਮੈਂ ਵੀ ਇੱਥੇ ਆ ਕੇ ਪਹਿਲੀ ਵਾਰ ਖਾਧਾ ਸੀਗਾ, ਮੈਨੂੰ ਨਹੀਂ ਪਤਾ ਸੀਗਾ, ਮੈਂ ਸਹੀ ਦੱਸਾਂ ਵੀ ਹਾਂ ਵੀ ਫੈਸ਼ਨ ਫਰੂਟ ਹੁੰਦਾ ਵਾ। ਜਦੋਂ ਮੈਂ ਸੁਣਿਆ ਫੈਸ਼ਨ ਫਰੂਟ, ਮੈਂ ਆਖਿਆ ਵੀ ਉਹ ਕਿਹੋ ਜਿਹਾ ਹੁੰਦਾ ਹੋਊਗਾ। ਫਿਰ ਜਦੋਂ ਮੈਂ ਖਾਧਾ, ਮੈਨੂੰ ਉਸ ਤੋਂ ਬਾਅਦ ਪਤਾ ਲੱਗਿਆ ਵੀ ਹਾਂ ਵੀ ਇਹ ਵਧੀਆ, ਖਾਣ 'ਚ ਵੀ ਵਧੀਆ ਹੁੰਦਾ ਗਾ। ਦੇਖੋ ਜੀ, ਇਹ ਗਰਮੀਆਂ 'ਚ ਹੀ ਹੁੰਦਾ ਗਾ। ਬਹੁਤ ਮਹਿੰਗਾ ਹੁੰਦਾ ਵੈਸੇ ਇਹ ਫਰੂਟ। ਇੱਧਰ ਇਹ ਆ ਗਿਆ ਜੀ ਫਿਗ ਟਰੀ, ਜਿਹਨੂੰ ਆਪਾਂ ਅਜ਼ੀਰ ਕਹਿ ਦਿੰਦੇ ਆ। ਦੇਖੋ, ਅਜ਼ੀਰ ਨੇ ਵੀ ਵਧੀਆ ਫਲ ਚੁੱਕਿਆ ਗਾ। ਦੇਖੋ, ਵਧੀਆ ਲੱਗੇ ਹੋਏ ਆ ਅਜ਼ੀਰ ਵੀ। ਹਾਂਜੀ, ਇਹ ਦੇਖੋ ਜੀ, ਦੇਖੋ, ਇਹ ਜਦੋਂ ਤਿਆਰ ਹੋ ਜਾਂਦੇ ਨਾ, ਰੈਡੀ ਹੁੰਦੇ, ਉਦੋਂ ਇਹ ਰੈੱਡ ਰੈੱਡ ਜਿਹੇ ਹੋ ਜਾਂਦੇ ਆ ਤੇ ਫਿਰ ਪਤਾ ਲੱਗ ਜਾਂਦਾ ਹੈਗਾ ਵੀ ਹਾਂ ਵੀ ਇਹ ਭਾਈ ਤਿਆਰ ਹੋ ਗਈ। ਫਿਰ ਉਹਨਾਂ ਨੂੰ ਆਪਾਂ ਜਦੋਂ ਮਾੜਾ ਜਿਹਾ ਹੱਥ ਲਾਉਂਦੇ ਆ, ਨਾਲ ਦੀ ਨਾਲ ਮਤਲਬ ਇਹ ਟੁੱਟ ਜਾਂਦੇ, ਵੀ ਪੱਕਿਆ ਫਲ ਹੋ ਜਾਂਦਾ ਜਦੋਂ, ਫਿਰ ਵਧੀਆ ਵੀ, ਨਾਲੇ ਉਦੋਂ ਖਾਣ 'ਚ ਵੀ ਸਵਾਦ ਹੁੰਦੇ ਆ। ਹੁਣ ਤਾਂ ਜੇ ਕੱਚੇ ਆ ਇਹ, ਉਸ ਤਾਂ ਛੋਟੇ ਆ। ਹਾਂਜੀ, ਇੱਕ ਬੂਝਾ ਆਪਣੇ ਆ ਸੀ ਇੱਧਰ, ਉਹ ਪਹਿਲਾਂ ਹੁੰਦੇ ਆ ਤਿਆਰ, ਇਹ ਉਸ ਤੋਂ ਬਾਅਦ ਹੁੰਦੇ ਆ, ਵੀ ਅੱਡੋ ਅੱਡ ਇਹਨਾਂ ਦੇ ਵੀ ਨਸਲਾਂ ਹੁੰਦੀਆਂ ਆਈਆਂ ਵੀ ਅੱਡੋ ਅੱਡ ਆ। ਦੇਖੋ, ਇਹ ਤਾਂ ਹਜੇ ਫਲ ਚੱਕ ਹੀ ਰਿਹਾ, ਉਹਦੇ 'ਚ ਥੋੜ੍ਹੇ ਜਿਹੇ ਵੱਡੇ ਹੋ ਗਏ ਆ। ਇੱਧਰ ਆ ਗਿਆ ਜੀ ਆਪਣੇ ਅਨਾਰਾਂ ਦਾ ਬੂਝਾ। ਆ ਦੇਖੋ, ਅਨਾਰਾਂ ਨੇ ਵੀ ਫੁੱਲ ਬਹੁਤ ਵਧੀਆ ਵਧੀਆ ਚੱਕਿਆ ਹੋਇਆ ਫਲ, ਹਨਾ, ਵੀ ਫੁੱਲ ਬਹੁਤ ਲੱਗੇ ਹੋਏ ਆ ਅਨਾਰਾਂ ਤੇ ਵੀ। ਆ ਦੇਖੋ, ਵੀ ਬਹੁਤ ਵਧੀਆ ਆ ਗਏ। ਇੱਧਰ ਪੁਦੀਨਾ ਆ ਗਿਆ ਆਪਣਾ, ਕਿੰਨਾ ਸੋਹਣਾ ਲੱਗਦਾ ਹੈਗਾ ਇੱਕੋ ਜਿਹਾ। ਦੇਖੋ। ਹਾਂਜੀ, ਇਹ ਸੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਕਿਵੇਂ ਲੱਗੀ ਤੁਹਾਨੂੰ? ਵਧੀਆ ਲੱਗੀ ਤਾਂ ਵੀ ਦੱਸਿਓ, ਨਾ ਲੱਗੀ ਤਾਂ ਵੀ ਦੱਸਿਓ, ਕਮੈਂਟ ਕਰਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye bye.